ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਠੀਕ ਆ ਵੀ ਸਾਰੇ ਵੀਰਾਂ ਦੇ? ਕਬੂਤਰ ਕਬੂਤਰ ਸੈੱਟ ਆ। ਲਓ ਭਾਈ, ਹੋ ਗਏ ਸੀ ਸਾਢੇ ਛੇ ਹੋ ਗਏ, ਉੱਠਦੇ ਆ ਮਾਰ ਡਾਉਣੇ ਕਬੂਤਰ ਕਬੂਤਰ। ਦੇਖੋ ਕੀ ਹਾਲ ਆ, ਸਰਾਣੇ ਸਰਿੰਜਾਂ, ਉਹ ਕੰਚ ਦੇ ਗਲਾਸ ਬਾਹਰ। ਆਏ ਹਾਏ ਹਾਏ, ਕਿਆ ਬਾਤਾਂ ਨੇ। ਇੱਕ ਚ ਪੀਲਾ ਜਿਹਾ ਪਾਣੀ ਹੈ ਕਹਿੰਦੇ ਮੇਰੇ ਵੀਰੋ। ਓਕੇ ਰਿਪੋਰਟ ਆ ਨਾ, ਕਰਨਾ ਹੀ ਪੈਂਦਾ ਫਿਰ ਇੰਨਾ ਕੁ ਤਾਂ, ਜਿੱਦੇ ਫਿਰ ਵੀ ਨਹੀਂ। ਲਓ ਬਾਬਿਓ, ਪਹਿਲਾ ਕਬੂਤਰ ਛੱਡ ਕੇ ਵੀ ਹਰੀ ਬਗਲ ਵਾਲਾ। ਕੀ ਯਾਰ, ਸਾਰੇ ਕੰਮ ਦਾ ਸਵਾਦ ਗਲ ਗਿਆ। ਇਹ ਤਾਂ ਨਵਾਂ ਕਬੂਤਰ ਆ ਨਾ। ਕੱਲ ਸਿਰਫ ਇੱਕ ਘੰਟਾ ਲੇਟ ਹੋਇਆ ਮੈਂ ਦਾਣਾ ਪਾਣੀ ਪਾਉਣ ਵੱਲੋਂ। ਮੈਂ ਕੱਲ ਨੂੰ ਤਾਂ ਗਿਆਰਾਂ ਵਜੇ ਨੂੰ ਚੱਕ ਦਿੰਦਾ ਹੁਣ ਦਾਣੇ ਪਾ ਕੇ ਸਾਰਾ ਕੁਝ। ਕੱਲ ਮੈਂ ਬਾਰਾਂ ਵਜੇ ਨੂੰ ਚੱਕੇ ਸੀ ਨਾ, ਇੱਕ ਘੰਟਾ ਲੇਟ ਸੀਗਾ। ਸਾਰੇ ਕਬੂਤਰ ਐਸ਼ ਰੱਖੀ ਹੋਇਆ ਭੈਣ। ਇੱਕ ਦੋ ਕਬੂਤਰ ਹੀ ਵਿਹਲੇ ਆ ਸਿਰਫ ਬਈ, ਉਹ ਛੱਡ ਲੈਣੇ ਆਪਾਂ। ਲਓ ਜੀ, ਤੇ ਇੱਕ ਬਈ ਰੱਤਾ ਵਿਹਲਾ ਆਪਣਾ, ਜਿਹੜਾ ਕੱਲ ਉੱਡ ਗਿਆ ਸੀਗਾ, ਖੱਬੀ ਗੁਲਾਬੀ ਬਗਲ ਵਾਲਾ, ਇੱਕ ਇਹਨੂੰ ਛੱਡਤਾ। ਲਓ ਜੀ, ਇੱਕ ਛੱਡ ਦਈਏ ਖੱਬੇ ਗੁਲਾਬੀ ਟੂਸੀ ਵਾਲੀ ਬਈ, ਇਹ ਕਬੂਤਰੀ ਵਿਹਲੀ ਸੀ। ਇੱਕ ਇਹ ਕਬੂਤਰੀ ਵਿਹਲੀ ਆ ਬਈ, ਸੱਜੀ ਗੁਲਾਬੀ ਬਗਲ ਵਾਲੀ, ਕਾਲੀ ਚੀਨੀ ਹੈ ਨਾ। ਤੇ ਸੁੱਖ ਨਾਲ ਇਹ ਕਬੂਤਰੀ ਵੀ ਹੁਣ ਤਾਂ ਵਧੀਆ ਉੱਡ ਕੇ ਆਉਣ ਲੱਗ ਗਈ, ਨਹੀਂ ਤਾਂ ਛੱਡਣ ਸਾਰੀ ਛਤਰੀ ਤੇ ਬਹਿ ਜਾਂਦੀ ਸੀਗੀ। ਚੱਲ ਹੁਣ ਬੇਇੱਜ਼ਤੀ ਨਾ ਕਰਾ ਦੀ, ਉੱਚੀ ਚੱਲ। ਤੇ ਦੋਵੇਂ ਕਾਲੀਆਂ ਚੀਨੇ ਕਬੂਤਰੀਆਂ ਪਲਟਦੀਆਂ ਬਈ ਆਪਾਂ। ਇੱਕ ਅੰਦਰੋਂ ਤਾਂ ਇੰਨਾ ਕੁ ਸਮਾਨ ਨਿਕਲਿਆ, ਆਹ ਆਹ ਤਾਂ ਭੂਤ ਅੰਦਰੋਂ ਨਿਕਲਿਆ। ਚੱਕਰ ਵੀ ਕੀ ਆ ਬਈ ਹਨਾ, ਕਬੂਤਰਾਂ ਵਾਰੀਆਂ ਕਾਫੀ ਉੱਡਦੀਆਂ, ਇੱਕ ਉੱਡ ਗਈ ਘੱਟੋ ਘੱਟ ਪੰਦਰਾਂ ਸੋਲਾਂ, ਇੱਕ ਉੱਡ ਗਈ ਚੌਦਾਂ ਵਾਰੀਆਂ। ਤੇ ਮੈਂ ਕਿਹਾ ਵੀ ਪਾਣੀ ਪੂਣੀ ਚਕਾ ਦਈਏ ਹਨਾ, ਵੀ ਕਿਤੇ ਨਾ ਕਿਤੇ ਬਾਜੀ ਛੱਡੀਆਂ ਜਾਣਗੀਆਂ, ਤੇ ਤਾਂ ਕਰਕੇ। ਤੇ ਬਾਕੀ ਇੱਕ ਆਹ ਤਾਂ ਭੂਤ ਅੰਦਰੋਂ ਨਿਕਲਿਆ, ਕੱਲੀ ਗੁਲਾਬੀ ਬਗਲ ਵਾਲੀ ਅੰਦਰੋਂ, ਤੇ ਇੱਕ ਇਧਰ ਬਾਹਰ ਪਿਆ ਸਮਾਨ ਥੋੜਾ ਜਿਹਾ, ਇੱਕ ਮਿੰਟ, ਉਹ ਹਰੀ ਗੁਲਾਬੀ ਬਗਲ ਵਾਲੀ ਅੰਦਰੋਂ ਨਿਕਲਿਆ ਆਹ ਸਮਾਨ, ਠੀਕ ਹੈ। ਤੇ ਪਹਿਲੇ ਪਹਿਲੀ ਵਾਰੀ ਚ ਹੀ ਐਨ ਵਧੀਆ ਪਲਟੀਆਂ ਕਬੂਤਰਾਂ, ਠੀਕ ਹੈ, ਇੱਕ ਨੰਬਰ ਪੂਰੀਆਂ। ਹੁਣ ਇਹਨਾਂ ਨੂੰ ਘੱਟੋ ਘੱਟ ਵੀਹ ਮਿੰਟ ਬੈਠਣ ਦਿਓ ਹਨਾ, ਵੀਹ ਮਿੰਟ ਅੱਧਾ ਘੰਟਾ, ਹਜੇ ਤਾਂ ਸੱਤ ਹੀ ਵੱਜੇ ਆ। ਤੇ ਇੱਕ ਆਪਣੀ ਬਈ ਆਹ ਰੱਤੀ ਵੀ ਛੱਡ ਕੇ ਦੇਖ ਲਗੇ ਅੱਜ, ਖੱਬੀ ਗੁਲਾਬੀ ਬਗਲ ਵਾਲੀ ਹਨਾ। ਤੇ ਛੱਪੜ ਛੁੱਪੜ ਤੇ ਨਾ ਗਈ ਤਾਂ ਫਿਰ ਚਲਾ ਦਿਆਂਗੇ ਕੰਮ ਹਨਾ, ਨਹੀਂ ਬੰਦ ਕਰ ਦਿਆਂਗੇ। ਲਓ ਭਾਈ, ਉਹਨੇ ਬੈਠਕ ਖੋਲੀ, ਮੈਂ ਕਿਹਾ ਇੱਧਰ ਲਾਈਟਾਂ ਲੂਟਾਂ ਕਰ ਦਈਏ ਬੰਦ। ਉਹ ਮਾਈ ਗੋਡ, ਭਰਿੰਡਾਂ ਦਾ ਹੱਲ ਕਰਨਾ ਪਊਗਾ, ਨਹੀਂ ਮੇਰੇ ਵੀਰੋ ਇਹ ਖਾ ਜਾਣਗਾ। ਲਓ ਭਾਈ, ਵਿੰਡੋ ਵੀ ਖੋਲਤੀ ਇੱਧਰ। ਤੇ ਇਹ ਦੋਵੇਂ ਕਬੂਤਰਾਂ ਨੂੰ ਲਾਵਾਂਗੇ ਬਈ ਛੇ ਛੇ ਐਮ ਐਲ ਪਹਿਲਾ ਪਾਣੀ, ਠੀਕ ਹੈ। ਤੇ ਬਸ ਦੇਖਦੇ ਹਾਂ ਕੀ ਬਣਦਾ, ਬਾਕੀ ਪਲਟ ਪੁਲਟ ਕੇ ਲਾਈ ਜਾਂਦੇ ਨਾ, ਤੁਹਾਨੂੰ ਹੀ ਪਤਾ ਹੈਗਾ। ਮਾਰੀ ਉਹ ਲਾਏ ਕਬੂਤਰਾਂ ਦੇ। ਵਾਹਿਗੁਰੂ ਬਾਬਾ ਕਰੀ ਕਿਰਪਾ, ਪਾਣੀ ਪੂਣੀ ਖਿੱਚ ਕੇ ਬਹਿ ਜਾਣ ਬਸ। ਲਓ ਜੀ, ਤੇ ਦੂਜੀ ਆਪਣੀ ਭੂਤ ਵੀ ਛੱਡ ਕੇ। ਚੱਲ ਖੰਡ, ਸਾਲ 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 ਖਿੱਚ ਕੇ ਬੈਠੀ ਪਾਣੀ ਨੇ, ਟੰਬਾ ਫਿਰੂਗਾ ਤੇਰੇ। ਤੇ ਕੁਛ ਕੁ ਕਬੂਤਰਾਂ ਮੈਂ ਕਿਹਾ ਆਪਾਂ ਜਾਲ 'ਚ ਪਾ ਦਈਏ, ਜਿਹੜੀਆਂ ਕੱਢਣੀਆਂ ਬਈ। ਮਤਲਬ ਇਹਨਾਂ 'ਚ ਚਾਰ ਤਾਂ ਲੱਗੀਆਂ ਹਨਾ, ਇੱਕ ਤੁਹਾਨੂੰ ਪਤਾ ਕੱਲ ਨਿਕਲ ਗਈ ਸੀ ਖੁੱਡੇ 'ਚ, ਉਹ ਨਹੀਂ ਆਈ ਹੋਈ ਵੀ, ਪਤਾ ਨਹੀਂ ਕਿੱਥੇ ਬੈਠੀ ਆ। ਤੇ ਤਿੰਨ ਕੁ ਹੋਰ ਨਵੀਆਂ ਪਾਤੀਆਂ ਨਾਲ। ਮੈਂ ਫਿਰ ਇਹਨਾਂ ਨਾਲ ਸੌਖਾ ਹੋ ਜੂ ਯਾਰ, ਧੁੱਪ ਜੀ ਲਾ ਕੇ ਇਹਨਾਂ ਨਾਲ ਤਾਂ ਸਰੀਰ ਜਿਹਾ ਖੁੱਲ ਜੂ ਹਨਾ, ਇਹਨਾਂ ਦਾ ਵਾਰਮ ਅਪ ਜਿਹਾ ਹੋ ਜੂਗਾ, ਇਹਨਾਂ ਇਹਨਾਂ ਨਾਲ ਘਰ ਘੁਰ ਦੇਖ ਲੈਣਗਾ। ਟਾਂਗਾਂ ਕਿੱਧਰ ਗਈਆਂ? ਉਹ ਪੰਗਾ ਟਾਂਗਾਂ ਬਈ ਪਾ ਕੇ ਟਾਂਗੀ ਤੇ ਲਾਵਾਂ ਜਾਲ, ਫਿਰ ਵਿਖਾਉਣਾ ਤੁਹਾਨੂੰ। ਤੇ ਸਾਂਭ ਵਾਲੀ ਕਬੂਤਰੀ ਨੂੰ ਬਦਾਮ ਰੱਖ ਦਈਏ ਆਪਣੀ ਖੰਡ ਨੂੰ। ਆਇਆ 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 ਪੁੱਤ, ਆਇਆ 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 ਖੰਡ ਖਾਲਾ, ਚੱਲ ਚੱਲ ਮਿੰਟ ਹੀ ਮਾਰ ਕਰ। ਤੇ ਰੋਟੀ ਰੋਟੀ ਖਾ ਜਾਂਦੇ ਵੀ ਘਰੋਂ। ਤੇ ਜਾਲ ਵਾਲੇ ਕਬੂਤਰ ਆਪਣੇ ਬੈਠੇ ਆ, ਧੁੱਪ ਧੱਪ ਸੇਕੀ ਜਾਂਦੇ ਆ। ਤੇ ਜਿਹੜੇ ਛੱਡੇ ਸੀ ਕੋਈ ਚਾਰ ਪੰਜ ਕਬੂਤਰ ਹਨਾ, ਉਹ ਫਿਰਦੇ ਆ ਬਈ ਸਾਰੇ, ਹਜੇ ਤਾਂ ਕੋਈ ਨਹੀਂ ਬੈਠਣਾ, ਕੋਈ ਪਾਣੀ ਵਾਲਾ ਕੋਈ ਸੁੱਕਾ। ਦਸ ਕੁ ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ, ਤੇ ਪਾਈਏ ਬਈ ਕਬੂਤਰਾਂ ਨੂੰ ਟਾਈਮ ਨਾਲ ਬਦਾਮ ਯਾਰ, ਮੁੜ ਕੇ ਵਿਹਲੇ ਨਹੀਂ ਹੁੰਦੇ ਜੇ ਇੱਕ ਘੰਟਾ ਵੀ ਲੇਟ ਹੋ ਜਾਈਏ ਤਾਂ ਆਪਾਂ। ਲਓ ਜੀ, ਨੌ ਤਰਤਾਲੀ ਤੇ ਰੱਤਾ ਬੈਠ ਗਿਆ ਬਈ ਆ ਗਿਆ ਆਪਣਾ ਖੱਬੀ ਗੁਲਾਬੀ ਬਗਲ ਵਾਲਾ। ਲਓ ਜੀ, ਨੌ ਅੜਤਾਲੀ ਤੇ ਇੱਕ ਕਬੂਤਰੀ ਹੋਰ ਬੈਠ ਗਈ, ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਬਈ। ਤੇ ਇਧਰੇ ਤਿੰਨ ਕਬੂਤਰਾਂ ਨੂੰ ਬਦਾਮ ਧਰ ਗਏ ਬਈ। ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਆਇਆ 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 ਪੁੱਤ। ਇੱਧਰ ਹੋ ਗਈ ਆਪਣੀ ਕੱਛ ਕਾਂਤ ਵਾਲੀ ਨੂੰ ਤਾਂ ਅੱਠ ਪਾਉਣੀ ਸੀਗੀ ਯਾਰ, ਇੱਕ ਇਹਨੂੰ ਪਾ ਦਿੰਦੇ ਚੱਲ। ਆਇਆ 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 ਪੁੱਤ। ਤੇ ਇੱਕ ਥੱਲਿਆਂ ਚੋਂ ਪਾ ਦਿੰਨੇ ਆ। ਤੇ ਇੱਧਰ ਗੁਲਾਬੀ ਕੱਛ ਕਾਂਤ ਵਾਲੇ ਨੂੰ ਵੀ ਰੱਖ ਦੇ। ਆਇਆ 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 ਖੰਡ ਖਾਲਾ। ਤੇ ਇੱਕ ਕਬੂਤਰੀ ਰਹਿ ਗਈ ਬਸ ਵੀ ਟੂਸੇ ਡੰਡੇ ਵਾਲੀ ਕੱਲੀ। ਤੇ ਟੂਸੇ ਡੰਡਿਆਂ ਨੂੰ ਵੀ ਰੱਖ ਦੇ ਬਦਾਮ ਆਪਣੀ ਖੰਡ ਨੂੰ। ਆਇਆ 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 ਪੁੱਤ। ਇਹਨਾਂ ਨੇ ਖਾਲੇ ਬੇਲ ਨੂੰ ਛੱਡ ਦੇ ਖੁੱਡੇ 'ਚ। ਤੇ ਇੱਧਰ ਕਬੂਤਰਾਂ ਨੂੰ ਦਾਣੇ ਪਾ ਦਗੇ ਵੀ ਛੇਤੀ ਛੇਤੀ ਹਨਾ। ਲਗਭਗ ਦਸ ਵੱਜ ਕੇ ਬਾਈ ਮਿੰਟ ਹੋ ਗਏ, ਬਦਾਮ ਪਾ ਕੇ ਸਾਰੀਆਂ ਛੱਡ ਅੰਦਰ, ਨਾਲ ਦੀ ਨਾਲ ਉਹਦੀ ਦਾਣੇ। ਆਇਓ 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 ਪੁੱਤ, ਖਾ ਲਓ ਤੇ ਹੋ ਜਾਓ ਵਿਹਲੀਆਂ ਛੇਤੀ ਛੇਤੀ ਘੰਟੇ ਤੱਕ ਹੀ। ਤੇ ਇੱਧਰ ਦੋਵੇਂ ਕਬੂਤਰਾਂ ਨੂੰ ਰੱਖ ਦਈਏ ਵੀ ਬਦਾਮ। ਪਹਿਲਾਂ ਤਾਂ ਘੰਡ ਕਾਂਤ ਵਾਲੇ ਨੂੰ। ਆਇਆ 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 ਪੁੱਤ, ਆਇਆ ਆਇਆ ਆਇਆ। ਤੇ ਫਿਰ ਰੱਖ ਦੇ ਟੂ ਸੀਟਰ ਨੂੰ। ਆਇਆ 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 ਪੁੱਤ। ਤੇ ਇੱਧਰ ਉੱਡਣ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਵੀ ਦਾਣੇ। ਆਇਓ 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 ਪੁੱਤ। ਤੇ ਖੱਬੇ ਗੁਲਾਬੀ ਟੂਸੇ ਵਾਲੀ ਵੀ ਬੈਠ ਗਈ ਬਈ ਆ ਗਏ ਦਸ ਵੱਜ ਕੇ ਪੰਤਾਲੀ ਮਿੰਟਾਂ ਤੇ। ਲਓ ਭਾਈ ਦੇਖੋ, ਤੁਹਾਡੇ ਭਾਈ ਨੇ ਯਾਰ ਕਲਾਇਆ ਆਹਾ। ਇਹ ਚੱਲ ਇਹ ਦਵਣੀ ਵਿੱਚ ਜਾਣ ਕੇ ਐਡ ਕਰੀ ਵੇਖੋ, ਤੀਸਰ ਚੌਸਰ ਤੀਸਰ, ਇੱਕ ਰੰਗ ਲਾਤਾ ਸਾਰਾ ਆਪਾਂ ਮੰਨਦੇ ਹੋ ਫਿਰ ਆਏ ਆ ਕੰਮ। ਟਾਈਮ ਹੋ ਗਿਆ ਗਿਆਰਾਂ ਜੀ। ਪਾਣੀ ਵਾਲਾ ਦੋਵੇਂ ਕਬੂਤਰਾਂ ਛੇ ਛੇ ਲੈ ਕੇ ਪੂਰੇ ਰਗੜੇ ਮਰ ਜਾਂਦੇ, ਛਤਰੀਆਂ ਨੀਵੀਆਂ ਕਰਕੇ ਲਾ ਰੱਖੀਆਂ। ਮੈਂ ਪਾਣੀ ਪੂਣੀ ਖਿੱਚ ਕੇ ਬਹਿਣ ਹਨਾ। ਦੋ ਰਹਿ ਗਈਆਂ ਪਾਣੀ ਵਾਲੀਆਂ, ਬਾਕੀ ਸਭ ਡਿੱਗ ਪਏ ਕੋਠੀਆਂ ਤੇ, ਤੇ ਕੁਝ ਜਿਹੜੇ ਸਿੱਧੇ ਆਉਣਾ ਸੀ ਸਿੱਧੇ ਆ ਗਏ ਉਹ। ਚੱਲ ਇੱਕ ਹੋਰ ਵੰਡ ਲਾ ਹੁਣ।
ਨੰਬਰ ਆ ਮੇਰੇ।
ਹਰੀ ਗੁਲਾਬੀ ਬਗਲ ਵਾਲੀ ਆ ਗਈ ਗਿਆਰਾਂ ਵੱਜ ਕੇ ਤੇ ਚੌਦਾਂ ਮਿੰਟਾਂ ਤੇ ਪਈ। ਗਿਆਰਾਂ ਚੌਦਾਂ ਦੇ ਮੂੰਹ ਟੱਡਿਆ, ਕਹਿੰਦੇ ਫੁੱਲ ਵੱਡਾ ਕਬੂਤਰੀ ਨੇ। ਹਾਂਜੀ ਬਾਬਿਓ, ਤੇ ਭੂਤ ਵੀ ਲਾਰ ਆ ਬਈ ਆਪਾਂ ਅੱਜ ਆਪਣੀ। ਆ ਦੇਖੋ, ਇਹ ਵੀ ਵਿਚਾਰੀ ਮਾਰਦੀ ਫਿਰਦੀ ਟੱਕਰਾਂ ਆਈਆਂ, ਕੰਮ ਔਖਾ ਹੀ ਇਹਦਾ ਵੀ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ ਹਨਾ। ਪਹਿਲਾ ਪਾਣੀ ਸੀਗਾ, ਜ਼ੋਰ ਲਾਈ ਕਬੂਤਰੀ ਤੇ ਤਾਂ ਕਰਕੇ ਕਰੀ ਜਾਂਦੀ ਆ ਲੱਸਣ ਜੇ ਹਨਾ। ਕੋਈ ਦਿੱਕਤ ਵਾਲੀ ਗੱਲ ਨਹੀਂ, ਕਰ ਲੈਣ ਤਾਂ ਦੋ ਮਿੰਟ ਸੈੱਟ ਆਪਾਂ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਬਸ ਸੈੱਟ ਆ ਵੀ ਕਬੂਤਰ ਕਬੂਤਰ ਸੈੱਟ।
ਕੀ ਹੋਇਆ ਪਿਆ? ਸਟਾਰਟਿੰਗ ਤਾਂ ਤੜਕੇ ਦੀ ਕੀਤੀ ਹੈ। ਐਂ ਦੀ ਲੱਕੜ ਲੈਂਦਾ ਦਿਮਾਗ ਹਿੱਲੂਗਾ, ਥੋੜਾ ਟਾਈਮ ਹੀ ਹੈ। ਇੱਕ ਮਿੰਟ ਬਈ, ਤੁਹਾਨੂੰ ਮੈਂ ਕੁਝ ਦਿਖਾਉਣਾ ਸੀਗਾ ਯਾਰ, ਭੈਣ ਪੂਰੀ ਪਤਾ ਨਹੀਂ ਕੀ ਭਗਾਈ ਮਰੀ ਜਾਂਦਾ ਮੈਂ ਤਾਂ ਯਾਰ। ਬਾਬੇ ਨਾਲ ਪੂਰਾ ਨਾ ਚਿੱਤ ਚੱਲਿਆ ਪਿਆ ਇਸ ਟਾਈਮ ਜਾਨਵਰਾਂ ਦਾ, ਗੱਪ ਨਹੀਂ ਮਾਰਦਾ ਮੈਂ। ਹੁਣ ਜੇ ਮੈਂ ਤੁਹਾਨੂੰ ਸਾਂਭ ਵਾਲੀ ਕਬੂਤਰੀ ਦੀ ਬਿੱਠ ਦਿਖਾਵਾਂ ਨਾ, ਹਨਾ, ਅਸਲ ਮੈਂ ਇਹਨੇ ਮਾਰੀ ਨਹੀਂ ਬਿੱਠ ਕਰਾਂ, ਇਹ ਤੇ ਮਾਰ ਦੂ, ਕੋਈ ਚੱਕਰ ਨਹੀਂ। ਇੱਕ ਅੱਧੇ ਮਿੰਟ ਤੱਕ ਤੁਹਾਨੂੰ ਬਿੱਠ ਦਿਖਾ ਦੂੰਗਾ ਇਹਦੀ ਮੈਂ, ਠੀਕ ਹੈ। ਇਹਨੂੰ ਕਬੂਤਰ ਨੂੰ ਸਾਂਭੀ ਜਾਂਦੇ ਆ ਆਪਾਂ, ਗੱਪ ਨਹੀਂ ਮਾਰਦਾ ਨਾ, ਤੁਹਾਡੇ ਸਾਹਮਣੇ ਸਾਰਾ ਕੁਝ। ਤੜਕੇ ਵੀ ਚਾਰ ਬਦਾਮ ਦਿੱਤੇ ਸੀਗੇ, ਚਾਰਾਂ ਚੋਂ ਅੱਧਾ ਛੱਡਤਾ, ਸਾਢੇ ਤਿੰਨ ਬਦਾਮ ਅੱਠ ਵੱਜ ਕੇ ਪੰਜਾਹ ਮਿੰਟਾਂ ਤੇ ਕਬੂਤਰੀ ਨੇ ਖਾਧੇ ਸੀ। ਵੀ ਇੱਕ ਵਜਣ ਵਾਲਾ ਹੋਊਗਾ ਤੇ ਮੈਨੂੰ ਲੱਗਦਾ ਹਜੇ ਇਹਦੇ ਅੰਦਰ ਇੱਕ ਡੇਢ ਬਦਾਮ ਪਿਆ ਹੈ। ਇਹਨੇ ਇੰਨੇ ਚਿਰ ਚ ਖਿੱਚਿਆ ਕੀ ਆ ਬਈ ਇਹਨੇ? ਉਤੋਂ ਬਿੱਠਾਂ ਮਾਰਦੇ ਤੁਹਾਨੂੰ ਦਿਖਾਵਾਂ ਨਾ ਮੈਂ, ਐਡੀਆਂ ਐਡੀਆਂ ਕਾਲੀਆਂ ਤੇ ਖਾਕੀ ਬਿੱਠਾਂ ਮਾਰੀ ਜਾਂਦੀ ਹੈ ਭੈਣ ਚੋ। ਕਿਤੇ ਪੀਲੀਆਂ ਬਿੱਠਾਂ ਹੋਣੀਆਂ ਚਾਹੀਦੀਆਂ ਜਾਨਵਰ ਦੀਆਂ, ਐਡੀ ਬਿੱਠ ਪੀਲੀ ਐ ਵੱਜੇ ਵੀ ਭੈਣ ਦਾ ਪਤਾ ਲੱਗੇ ਵੀ ਹਾਂ ਸੈੱਟ ਹੈ ਜਾਨਵਰ ਅੰਦਰੋਂ। ਉੱਤੋਂ ਫਿਰ ਆਪਣਾ ਟੂਸਿਆਂ ਵਾਲਾ ਬਈ, ਦੋਵੇਂ ਗੁਲਾਬੀ ਟੂਸੇ, ਗੁਲਾਬੀ ਟੌਰੀ, ਉਹ ਸ਼ੇਰ ਉਹ ਰੋਜ਼ ਵਿਹਲਾ ਹੋ ਜਾਂਦਾ। ਕੱਲ ਤੁਹਾਨੂੰ ਪਤਾ ਵੀ ਕੱਲ ਦਾਣਾ ਪਾਣੀ ਪਾ ਕੇ ਖੁੱਡੇ ਛੱਡਦਾ ਇੱਕ ਨੰਬਰ ਕਰਕੇ। ਅੱਜ ਨਾ ਉਹ ਨੌ ਵਜੇ ਨੂੰ ਵਿਹਲਾ ਚਾਹੀਦਾ ਸੀ, ਬਾਰਾਂ ਵਜੇ ਤੱਕ ਵੀ ਇੰਨੇ ਪਤਾ ਨਹੀਂ ਦਾਣੇ ਸੀ ਕਿ ਬਦਾਮ ਰੱਖੀ ਪਿਆ ਅੰਦਰ। ਮੈਂ ਉਡੀਕਿਆ ਵਿਹਲਾ ਹੂੰ, ਮੈਂ ਫੇਰ ਪਾਉਂ। ਹੁਣ ਅੱਠ ਬਦਾਮ ਪਾਏ ਆਪਾਂ ਸਿਰਫ ਉਹਨੂੰ ਅੱਜ ਬਈ, ਗੁਲਾਬੀ ਟੂਸੇ ਟੌਰੀ ਨੂੰ ਅੱਠ ਬਦਾਮ ਪਾ ਕੇ ਖੁੱਡੇ ਛੱਡਤਾ। ਉਹਨੂੰ ਕੱਲ ਨੂੰ ਸਾਂਭਣਾ, ਪਰਸੋਂ ਛੱਡਣਾ ਬਾਜੀ। ਇਹ ਕਬੂਤਰੀ ਅੱਜ ਸਾਂਭੀ, ਇਹਨੂੰ ਕੱਲ ਨੂੰ ਛੱਡਣੀ ਸੀ ਬਾਜੀ, ਠੀਕ ਹੈ। ਤੇ ਤੁਹਾਡੇ ਸਾਹਮਣੇ ਸਾਰਾ ਕੁਝ ਢਾਂਚਾ ਖਰਾਬ ਹੋਈ ਜਾਂਦਾ ਯਾਰ, ਆਪਾਂ ਗੱਪ ਨਹੀਂ ਮਾਰਦੇ ਵੀ ਮੰਨ ਕੇ ਚਲੋ ਕਬੂਤਰ ਉੜਦੇ ਆ ਵੀ, ਠੀਕ ਹੈ। ਜਦੋਂ ਘਰੇ ਉੱਡੀ ਜਾਂਦੇ ਕਬੂਤਰ ਸਹੀ ਉੱਡਦੇ, ਇੱਕ ਨੰਬਰ ਉੱਡੀ ਜਾਂਦੇ ਆ। ਆ ਭੂਤ ਵੀ ਆਪਣੀ ਜ਼ੋਰ ਮਾਰ ਕੇ, ਮੈਨੂੰ ਲੱਗਦਾ ਪਤਾ ਨਹੀਂ ਵੀ ਤੁਹਾਨੂੰ ਦਿਖਾ ਦੀ ਕਿ ਨਹੀਂ ਹਨਾ, ਮੈਂ ਤਾਂ ਭੁੱਲ ਜੇ ਜਾਂਦਾ ਯਾਰ ਸਾਰਾ ਕੁਝ, ਮੇਰੇ ਨਹੀਂ ਯਾਦ ਰਹਿੰਦਾ ਹੈਗਾ, ਦਿਮਾਗ ਬੜਾ ਉਹ ਰਹਿੰਦਾ ਕਿ ਨਹੀਂ। ਤੇ ਘਰੇ ਸਹੀ ਉੱਡੀ ਜਾਣਗੇ, ਥੱਲੋਂ ਲਾਲ ਤੇ ਰੈਸ਼ ਖਿੱਚੀ ਜਾਣਗੇ, ਬਿੱਠਾਂ ਪੀਲੀਆਂ ਸਿਉਣੇ ਰੰਗਾਂ ਬਿੱਠਾਂ। ਜਿੱਦਣ ਬਾਜੀ ਦਾ ਦਿਨ ਨੇੜੇ ਆ ਗਿਆ, ਉਦਣ ਹੀ ਕਬੂਤਰ ਪੋਟੇ ਰੋਕ ਜਾਣਗੇ ਤੇ ਬਿੱਠਾਂ ਵਰਗਾ ਕਰ ਜਾਣਗੇ। ਪਤਾ ਹੀ ਨਹੀਂ ਕੀ ਰੌਲਾ ਯਾਰ, ਠੀਕ ਆ। ਹੁਣ ਤੁਸੀਂ ਐਂ ਨਾ ਕਿ ਵੀ ਹਾਰੀ ਜਾਂਦਾ ਤਾਂ ਰੋਈ ਜਾਂਦਾ ਇਹ, ਆਪਾਂ ਸੱਚੀ ਗੱਲ ਕਰਦੇ ਆਂ ਵੀ ਜਿਹੜੀ ਕੁਝ ਹੋਈ ਜਾਂਦਾ ਬਈ ਸਾਡੇ ਨਾਲ, ਉਵੇਂ ਕਬੂਤਰ ਨਹੀਂ ਸਾਂਭਦਾ ਯਾਰ ਇੱਕ ਵੀ ਜਿਵੇਂ ਅਸੀਂ ਸਾਂਭਣਾ ਭੈਣ ਚੋ ਯਾਰ। ਅਸੀਂ ਕਹਿੰਦੇ ਵੀ ਕਬੂਤਰ ਆਏਂ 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 ਸੰਭੇ ਕਬੂਤਰ, ਮੈਂ ਕਹਣਾ ਮਜਾਲ ਆ ਯਾਰ, ਮੈਂ ਤਾਂ ਨਲਕੀ ਦੇ ਦੂੰ ਕਬੂਤਰੀ ਨੂੰ ਜੇ ਛੇ ਘੰਟੇ ਇੱਕ ਨਲਕੀ ਖਿੱਚ ਗਈ ਤਾਂ ਪਾਣੀ ਦੀ। ਮੈਂ ਬੈਠਾ ਇੱਥੇ ਤੁਹਾਡੇ ਸਾਹਮਣੇ ਪਲਟੂਆਂ ਛੇ ਘੰਟਿਆਂ ਬਾਅਦ। ਫਿਰ ਬਾਜੀ ਤੇ ਵੀ ਵਿੱਥ ਕਿੱਥੋਂ ਪਾ ਦੇਣ ਕਬੂਤਰ ਯਾਰ, ਪਤਾ ਨਹੀਂ ਕੀ ਹੋਇਆ ਯਾਰ ਬਾਬੇ ਉਹਨਾਂ ਬਸ ਕੀ ਆਖਾਂ ਹੁਣ ਮੈਂ ਤੁਹਾਨੂੰ ਯਾਰ ਹਨਾ, ਦੱਸਾਂ ਤੁਹਾਨੂੰ। ਚਲੋ ਕੋਈ ਆਗੂ ਨੂੰ ਕਰਾ ਬਿੱਠ ਮਾਰਨ ਦਿਓ ਤੁਹਾਨੂੰ, ਫਿਰ ਬਿੱਠ ਵਿਖਾਵਾਂ ਕਬੂਤਰੀ ਕਿਹੋ ਜਿਹੀ ਮਾਰਦੀ ਹੈ। ਹਾਂਜੀ ਬਾਬੇ, ਤੇ ਸੌਂ ਗਿਆ ਸੀ ਬਈ ਹਨਾ ਮੈਂ, ਤੇ ਤੁਹਾਨੂੰ ਹੁਣ ਦਿਖਾਉਣਾ ਮੈਂ ਵੀ ਕਬੂਤਰੀ ਕਿਹੋ ਜਿਹੀਆਂ ਬਿੱਠਾਂ ਮਾਰੀ ਜਾਂਦੀ ਹੈ। ਲੈ ਤੁਹਾਡੇ ਸਾਹਮਣੇ ਆ ਸਾਰਾ ਕੁਝ ਹਨਾ, ਕਰੋ ਚੈੱਕ। ਲਓ ਲਓ ਦੇਖੋ, ਜਿਹੜੀ ਕਬੂਤਰੀ ਕੱਲ ਨੂੰ ਛੱਡਣੀ ਆ ਉਹਦਾ ਬਿੱਠਾ ਹੈ ਹਰੀ ਕਾਂਤ ਵਾਲੀ ਦਾ। ਚਲੋ ਇੰਨਾ ਸੌਖਾ ਵੀ ਕਬੂਤਰੀ ਵਿਹਲੀ ਹੋ ਗਈ, ਚਲੋ ਫੋਕੀ ਪਾਣੀ ਦੇ ਨਾਲ ਕੀ ਲਾ ਦਿੰਨੇ ਆਪਾਂ। ਤੇ ਆਹਾ ਇਹ ਇਹਨੇ ਬਿੱਠ ਬੁੱਠ ਮਾਰੀ ਨਹੀਂ ਹਜੇ। ਤੇ ਇਧਰ ਕਬੂਤਰਾਂ ਨੂੰ ਪਾਣੀ ਰੱਖਤਾ ਬਈ, ਤਾਜ਼ਾ ਪਾਣੀ, ਠੰਡਾ ਪਾਣੀ ਪਾਤਾ ਇਹਨਾਂ ਨੂੰ ਉੱਡਣ ਵਾਲੇ ਕਬੂਤਰਾਂ ਨੂੰ। ਤੇ ਹਰੀ ਬਗਲ ਵਾਲਾ ਆਇਆ ਬੈਠਾ ਬਈ, ਇਹ ਵੀ ਨਹੀਂ ਤਾੜਿਆ ਗਿਆ। ਗੁਲਾਬੀ ਬਗਲ ਵਾਲੀ ਉਹ ਬੈਠੀ ਸਾਹਮਣੇ ਪਿੱਛੇ ਚਵਾਰੇ ਤੇ ਆਪਣੇ ਨਾਲ ਹਨਾ। ਚਲੋ ਕੋਈ ਚੱਕਰ ਨਹੀਂ, ਇਹਨਾਂ ਨੇ ਵੀ ਆ ਜਾਣਾ ਹੈਗਾ ਤੇ ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਸਾਂਭੀ ਇਹਨੇ ਕਬੂਤਰੀ ਨੂੰ ਆਪਣੀ ਨੂੰ ਹਨਾ, ਵੀ ਜਿਹੜਾ ਕੁਝ ਹੋਊਗਾ ਫਿਰ ਦੇਖੀ ਜਾਊ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਇਧਰ ਬਸ ਇੱਕ ਭੂਤ ਰਹਿ ਗਈ ਬਈ ਬਦਾਮ ਪਾਉਣ ਨੂੰ। ਯਾਰ ਮੈਂ ਬਈ ਦੀ ਸੌਂ ਗਿਆ ਯਾਰ, ਸਹੀ ਦੱਸਾਂ ਨਾ ਮੈਂ ਨਾ ਊਂ ਤਾਂ ਤੁਹਾਨੂੰ ਪਤਾ ਸੌਂਦਾ ਨਹੀਂ ਹੁੰਦਾਗਾ, ਮੰਨ ਕੇ ਚੱਲ ਮੈਂ ਅੱਕਿਆ ਜਿਹਾ ਪਿਆ ਸੀ ਨਾ, ਖਿਜਿਆ ਜਿਹਾ ਪਿਆ ਸੀ ਯਾਰ, ਪਤਾ ਨਹੀਂ ਥੋੜਾ ਸੈੱਟ ਨਹੀਂ ਸੀਗਾ ਯਾਰ ਮੂਡ ਜਾਣਾ। ਇਹ ਭੈਣ ਵੀ ਸੁਣਨੇ ਆ ਯਾਰ, ਬਸ ਗੱਲ ਮੁੱਕੀ ਹੈ ਨਾ। ਇੱਕ ਮਿੰਟ ਵੀ ਘਰੋਂ ਫੋਨ ਆਈ ਜਾਂਦਾ ਹੈ। ਤੇ ਇੱਧਰ ਭੂਤ ਨੂੰ ਰੱਖ ਦੇ ਬਦਾਮ ਆਪਣੇ ਨੂੰ। ਆਇਆ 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 ਪੁੱਤ, ਖਾਲਾ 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 ਛਾਲਾ, ਡਰਨਾ ਡਰਨਾ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਦਾਣੇ ਰੱਖ ਦਈਏ। ਆਇਓ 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 ਖੰਡੋ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਤੇ ਵਾਟਰ ਵੀ ਪਾ ਦਾ ਵੀ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਤੇ ਕਬੂਤਰਾਂ ਵਾਲੇ ਪਾਸੇ ਵੀ, ਤੇ ਇਹਨਾਂ ਨੂੰ ਲਾ ਦੀ ਲੌਕ। ਲਓ ਭਾਈ, ਕੰਮ ਵਿਚਰ ਗਿਆ ਸਾਡਾ, ਮੋਟਰਸਾਈਕਲ ਹੋ ਗਏ ਖਰਾਬ ਸਾਡੇ। ਆ ਬੁਲਟ ਨੂੰ ਪੰਜ ਜਣੇ ਕਸੀ ਜਾਂਦੇ ਸੀਗੇ, ਤਿੰਨ ਜਣੇ ਤਾਂ ਹੈਗੇ, ਇੱਕ ਮੈਂ ਹੁਣ ਵੀਡੀਓ ਬਣਾਉਣਾ, ਇੱਕ ਬਾਈ ਉੱਠ ਕੇ ਜਾ ਵੜਿਆ ਪਾਸੇ, ਠੀਕ ਹੈ।
ਢਿਮਰੀ ਲਾ ਦੋ ਪ੍ਰਾਹੁਣੇ, ਢਿਮਰੀ ਲਾ ਦੋ।
ਤੇ ਉਹ ਲਾਉਣੇ ਆ ਲਾਉਣੇ ਆ। ਤੇ ਆਪਣੇ ਵਾਲਾ ਪਤਾ ਨਹੀਂ ਕੀ ਕੁਛ ਕਰਤਾ ਹਣੇ, ਨੂੰ ਮਾੜਾ ਮੋਟਾ ਸੈੱਟ ਵੈਟ ਕਰਾਉਣਾ ਸੀ। ਇਹ ਆਹ ਮੋਟਰਸਾਈਕਲ ਦਾ ਸਿਰੇ ਹੀ ਇਹਨੂੰ ਕੁਝ ਹੁੰਦਾ ਹੀ ਨਹੀਂਗਾ, ਇਹ ਤਾਂ ਦੂਜਾ ਹੀ ਹੈ, ਹਵਾ ਹਵਾ ਹੀ ਹੈ ਇਹ ਤਾਂ, ਇਹ ਰੁਕਦਾ ਨਹੀਂ।
ਕਿੰਨੇ ਜਣੇ ਨੇ ਖੋਲਿਆ ਮੋਟਰਸਾਈਕਲ?
ਮੋਟਰਸਾਈਕਲ ਪੰਜ ਜਣੇ ਕਸੀ ਜਾਂਦੇ ਸੀਗੇ ਪੂਰੇ ਬੈਠੇ ਮੋਟਰਸਾਈਕਲ ਨੂੰ ਹੈ ਸਿਰ
ਸਮਾਨ ਅੰਦਰ ਪਿਆ ਹਾਂ ਨੂੰ ਨਾ ਵੇਖੀ ਕਿਵੇਂ ਵੇ ਗਿੱਲੇ ਰਹੇ ਇਹਦੇ।
ਸਾਰਾ ਸਮਾਨ ਅੰਦਰ ਖਿਲਾਰ ਰੱਖਿਆ ਇਹਦਾ। ਓ ਮਾਈ ਗੋਡ, ਆ ਪਿਆ ਹਾਰਨ, ਵਾਹ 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 ਵਾਹ, ਸਮਾਨ ਹੀ ਸਮਾਨ ਕਰ ਰੱਖਿਆ ਇਕੱਠਾ। ਮੈਨੂੰ ਕਸਾ ਕੇ ਇਹਨੂੰ ਛੇਤੀ ਛੇਤੀ ਨਾਲ ਫਿਰ ਆਪਣੇ ਲੋਡ ਕਰਾ ਕੇ ਚੱਲ ਗਿਆ। ਕਬੂਤਰੀ ਪਾਣੀ ਪੀਣਾ ਤੇ ਕੀ ਹੋਵੇ ਜਾ ਬਖਾਨਾ ਕਿਵੇਂ।
ਉਹ ਜਾਈ ਦੇ ਮਿਸਤਰੀ ਕੰਮ ਕਰਵਾਉਂਦੇ
ਨਹੀਂ ਮਿਸਤਰੀ ਟੌਪ ਦਾ ਐ, ਮਾੜੀ ਮੋਟੀ ਗੱਲ ਨਹੀਂ ਗੀ।
ਝੇਡਾ ਘਾਟਾ।
ਉਹ ਝੋਟੇ ਦੇ ਬਰਾਬਰ ਆ ਜੇ ਕੋਈ ਨਹੀਂ।
ਹਾਂ ਝੋਟਾ ਉਹ ਵਾਕਈ ਭੈੜਾ ਬਈ, ਆਂਗਾ ਵੇਚਦੀ ਹੈ ਸਮੁੰਦਰਾਂ ਵੇਚਦੀ ਸਾਊਂਡ ਦਾ।
ਸੌਂਡ ਸੁਣਾ, ਸੌਂਡ ਦਾ ਸੌਂਡ ਸੌਂਡ ਬਦਲਦਾ ਹੁਣ ਉਹਦੇ।
ਹੁਣ ਬੋਲਦਾ ਕੀ ਕਰ ਸਕਦਾ?
ਐਗਜ਼ੌਸਟ ਪਵਾ ਦਿਓ।
ਦੇਖਾਂ ਮਾੜਾ ਮੈਂ
ਇੱਕ ਮਿੰਟ, ਪੁੱਛ ਬੁੜੀਆਂ ਹੀ ਨੇ, ਪਿੱਛੇ ਬੁੜੀਆਂ ਹੀ ਨੇ। ਇੱਕ ਮਿੰਟ, ਇੱਕ ਮਿੰਟ ਖੜ ਜਾ।
ਆ ਝੂਠ ਲੱਗੀ।
ਨਹੀਂ ਨਹੀਂ ਖੜ ਜਾ, ਘੈਂਟ, ਇੱਕ ਮਿੰਟ ਖੜ ਜਾ, ਅਸੀਂ ਟਰਾਈ ਲੈ ਕੇ ਆਉਣੇ ਆ। ਰੁਕਦਾ ਤਾਂ ਨਹੀਂ ਕਿਤੇ ਵੀ, ਅੱਬ ਕੇ ਠੱਲ ਦਗੇ। ਹਾਂ ਸਾਊਂਡ ਵਾਕਈ ਘੈਂਟ ਹੈ, ਸਾਊਂਡ ਵਾਕਈ ਘੈਂਟ ਨਾ ਹੋਵੇ ਦਾ। ਤਾਂ ਚਲੋ ਬਾਬਿਓ, ਤੇ ਹੁਣ ਕਿਹੜਾ ਘਰੇ ਚੱਲਦੇ ਆਂ ਬਈ, ਤੇ ਮੰਨ ਕੇ ਚੱਲ ਵੀ ਮੋਟਰਸਾਈਕਲ ਤੇ ਕਰੀਏ ਤੇ ਠੀਕ ਆ। ਤੇ ਮੈਂ ਕਿਹਾ ਮੈਂ ਘਰੇ ਆ ਕੇ ਕਬੂਤਰੀ ਦੇਖਾਂ ਨੇ ਪਾਣੀ ਪੂਣੀ ਲੈ ਕੇ ਹੋਵੇ, ਮੁੜ ਕੇ ਕੋਈ ਦਸ ਕੈਂਬਲ ਪਾਣੀ ਹੋਰ ਦਿੱਤਾ ਉਹ ਕੱਲ ਨੂੰ ਗਰਮੀ ਬਹੁਤ ਆ ਤਾਂ ਕਰਕੇ ਬਈ, ਉਹਦਾ ਕੋਈ ਚੱਕਰ ਵਾਲੀ ਗੱਲ ਨਹੀਂ। ਸਪੈਸ਼ਲ ਕਬੂਤਰੀ ਵਾਸਤੇ ਘਰੇ ਮੁੜਿਆ ਜਾਂਦਾ ਮੈਂ। ਸਪੇਅਰ ਬਾਹਰ ਛੱਡ ਦਈਏ ਬਈ ਆਪਣਾ, ਕਿਉਂਕਿ ਆਪਣੀ ਗੁਲਾਬੀ ਬਗਲ ਵਾਲੀ ਕਬੂਤਰੀ ਹਜੇ ਬਾਹਰ ਬੈਠੀ ਹੈਗੀ ਤੇ ਆ ਜਾਊਗੀ ਬਈ, ਉਹਨੂੰ ਦੇਖ ਕੇ। ਉਹ ਬੈਠੀ ਸਾਹਮਣੇ ਔਰ ਤੇ ਦੂਜੀ ਕਬੂਤਰੀ ਦੇਖ ਕੇ ਆਪਾਂ ਛੱਡ ਦਈਏ ਇਹਨੂੰ। ਆਇਆ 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 ਆਇਆ। ਲਓ ਬਾਬਿਓ, ਆਪਣੀ ਬਈ ਪਹਿਲਾਂ ਵਾਲੀ ਕਬੂਤਰੀ ਵੀ ਆ ਗਈ, ਦੋਵੇਂ ਗੁਲਾਬੀ ਬਗਲਾਂ ਵਾਲੀ। ਏ ਹੇ ਹੇ, ਕੋਠੀ ਤੇ ਡਿੱਗ ਵੀ ਸਪੇਅਰ ਦੀ।
ਆਹ ਦੇਖੋ ਲੈ, ਇਹਦੀ ਭੈਣ ਦੀ ਬਟੇ ਨੂੰ ਆਉਣ ਦਿਓ ਯਾਰ। ਦੇਖੋ ਲੈ, ਇਹਨੂੰ ਛੱਡਿਆ ਕਿਹੜੇ ਕੰਮ ਨੂੰ ਸੀਗਾ ਵੀ ਛਤਰੀ ਤੇ ਬਈ ਉਹ ਕਬੂਤਰੀ ਫੇਰ ਉੱਡ ਗਈ। ਆਇਆ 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 ਆਇਆ। ਇੱਕ ਮਿੰਟ, ਮੈਂ ਛਤਰੀ ਤੇ ਕਬੂਤਰੀ ਬੰਨ੍ਹ ਦਿਆਂ। ਹਾਂਜੀ ਬਾਬਿਓ, ਤੇ ਕਬੂਤਰੀ ਵੀ ਹਉ ਕੋਠੀ ਤੇ ਬਹਿ ਗਈ ਸੀ ਆਪਣੇ ਉਧਰ, ਉੱਥੋਂ ਉੱਡ ਕੇ ਬਹਿੰਦੀ ਬਹਿੰਦੀ ਹਨਾ, ਤੁਹਾਨੂੰ ਪਤਾ ਵੀ ਸਪੇਅਰ ਵਰਗੇ ਤਾਂ ਇਹ ਗੰਦ ਪਾਉਣ ਨੂੰ ਮੁਰੇ ਹੁੰਦੇ ਆ ਫਿਰ। ਤੇ ਸੌਰੀ ਬਈ, ਗਾਲ ਗੂਲ ਯਾਰ ਨਿਕਲ ਜਾਂਦੀ ਯਾਰ ਹਨਾ, ਸੌਰੀ ਸੌਰੀ। ਮੈਂ ਥੋੜਾ ਜਿਹਾ ਨਾ ਤੁਹਾਨੂੰ ਪਤਾ ਹੈ ਗਰਮੀ ਵੀ ਬਾਹਲੀ ਇੱਕ ਯਾਰ। ਮੈਂ ਤੁਹਾਨੂੰ ਨਾ ਸਿੱਧੀ ਗੱਲ ਦੱਸਦਾ ਹਾਂ, ਤਾਂ ਛੱਡਿਆ ਪਿਆ ਪੱਖਾ ਪੁੱਖਾ। ਤੁਸੀਂ ਦੇਖੋ ਪਹਿਲਾਂ, ਤੁਸੀਂ ਕੇਅਰ ਵੇਖੋ ਯਾਰ ਕਬੂਤਰਾਂ ਦੇ ਹਨਾ। ਦੇਖੋ ਬਾਹਰੋਂ ਪੱਖਾ ਲੱਗਿਆ ਪਿਆ ਵੀ ਅੰਦਰ ਤਾਜ਼ੀ ਹਵਾ ਜਾਵੇ ਖੁੱਡਿਆਂ ਦੀ ਯਾਰ, ਗਰਮੈਸ਼ ਨਾ ਬਣੇ। ਬਾਕੀ ਖੁੱਡੇ ਬਹੁਤ ਵੱਡੇ ਆ ਯਾਰ, ਖੁੱਲੇ ਹਵਾਦਾਰ ਖੁੱਡੇ ਆ ਭੈਣ ਨੇ ਹਨਾ, ਐਡੀਆਂ ਐਡੀਆਂ ਜਾਲੀਆਂ ਲੱਗੀਆਂ, ਸਾਰਾ ਕੁਝ ਭੈਣ ਵੀ ਇੱਕ ਨੰਬਰ ਕਰਦੇ ਆ ਆਪਾਂ। ਪਰ ਯਾਰ ਇਸ ਟਾਈਮ ਦੱਸਾਂ ਚੱਕਰ ਕੀ ਹੈ, ਇਸ ਟਾਈਮ ਸਾਰੀਆਂ ਗੱਲਾਂ ਮੇਰੇ ਤੋਂ ਬਾਹਰ ਜਾ ਰਹੀਆਂ। ਜਿਵੇਂ ਮੈਂ ਚਾਹਣਾ ਉਵੇਂ ਕੁਝ ਵੀ ਨਹੀਂ ਹੋ ਰਿਹਾ ਬਈ। ਜਿਵੇਂ ਮੈਂ ਚਾਹਣਾ ਨਾ ਵੀ ਆਹ ਚੀਜ਼ ਐਂ ਚੱਲੇ ਮੇਰੇ ਹਿਸਾਬ ਤੇ, ਕੁਝ ਵੀ ਨਹੀਂ ਮੇਰੇ ਹਿਸਾਬ ਤੇ ਚੱਲ ਰਿਹਾ ਹਨਾ। ਕੱਲੀ ਕਬੂਤਰਾਂ ਦੀ ਗੱਲ ਨਹੀਂ ਯਾਰ, ਇਹ ਤਾਂ ਵਿਚਾਰੇ ਜਾਨਵਰ ਹੈ, ਕੁਝ ਵੀ ਸਾਰਾ ਕੁਝ ਮੇਰੇ ਤੋਂ ਬਾਹਰ ਹੈ ਯਾਰ ਬਾਬਾ। ਮੈਂ ਜੋ ਮੈਨੂੰ ਐਂ ਲੱਗਿਆ ਵੀ ਹਰੇਕ ਚੀਜ਼ ਮੇਰੇ ਤੋਂ ਬਾਹਰ ਜਾਈ ਜਾਂਦੀ ਹੈ, ਗੱਲ ਮੁੱਕੀ ਹੈ ਨਾ, ਵੀ ਮੇਰੇ ਅੰਡਰ ਕੁਝ ਨਹੀਂ ਇਸ ਟਾਈਮ, ਵੀ ਜ਼ੀਰੋ ਆ, ਖਤਮ ਜਾਂ ਹੋਰ ਨੂੰ ਜੇ ਫੀਲ ਹਨਾ ਵੀ ਗਲਤ ਜਿਹਾ ਫੀਲ ਹੁੰਦਾ ਵੀ ਨਹੀਂ ਯਾਰ ਭੈਣ ਚੋ ਕੀ ਕਰੀ ਜਾਂਦੇ ਆ ਯਾਰ ਹਨਾ, ਵੀ ਕਾਹਦੀ ਜ਼ਿੰਦਗੀ ਹੋਰ ਹੀ ਭੈਣ ਦੀ ਲੱਕੜ ਲੈਣੇ ਦੀ ਆਹ ਰੌਲਾ। ਇਹ ਤਾਂ ਕਬੂਤਰਾਂ ਦੇ ਖਿਜੇ ਹੁੰਦੇ ਆ ਹਨਾ, ਕੁਝ ਗੱਲਾਂ ਬਾਤਾਂ ਹੋਰ ਹੁੰਦੀਆਂ ਬਈ, ਦਿਮਾਗ ਖਰਾਬ ਕਰ ਦਿੰਦੀਆਂ। ਤੇ ਤਾਂ ਕਰਕੇ ਬਸ ਕਦੇ ਕਦੇ ਤਾਂ ਜਮਾਂ ਹੀ ਫੈਂ ਹੋ ਜਾਂਦਾ ਕੰਮ ਯਾਰ ਵੀ ਬਸ। ਅੱਜ ਵੀ ਮੈਂ ਸੌਂ ਹੀ ਗਿਆ ਸੀ, ਲੈ ਮੈਂ ਕਦੇ ਸੁੱਤਾ ਸਾਰਾ ਦਿਨ, ਇੱਥੇ ਸੌਂ ਗਿਆ, ਸਾਰਾ ਕੁਝ ਖੁੱਲਾ ਖੱਲਾ ਪਿਆ ਸੀ, ਨਹੀਂ ਕਿਵੇਂ ਨੀਂਦ ਨੂੰ ਆ ਗਈ। ਬਦਾਮ ਬਦੂਮ ਵੀ ਨਹੀਂ ਪਾਈ ਕਬੂਤਰਾਂ ਨੂੰ, ਤੁਹਾਨੂੰ ਸੱਚੀ ਗੱਲ ਦੱਸਦਾ, ਤੁਹਾਨੂੰ ਪਤਾ ਹੀ ਆ। ਮੈਂ ਯਾਰ ਕਰਨ ਯਾਰ ਜਿਹੜਾ ਕੁਝ ਕਰਦੇ ਆ। ਫੇਰ ਹੱਥ ਨੇ ਉੱਠ ਕੇ ਫੇਰ ਯਾਰ ਮੈਂ ਕਿਹਾ ਵੀ ਚੱਲ ਕੋਈ ਨਾ ਯਾਰ, ਕਬੂਤਰੀ ਸਾਂਭ ਦਿੰਦੇ, ਕੱਲ ਨੂੰ ਬਾਜੀ ਉੱਡ ਜੂ। ਉਹ ਵੀ ਇੱਕ ਤਾਂ ਕਾਣੀ ਸੀ, ਉਤੋਂ ਕਣ ਪੈ ਗਿਆ ਹੈ, ਹਰੀਆਂ ਕਾਲੀਆਂ ਭੂਰੀਆਂ ਬਿੱਠਾਂ, ਠੀਕ ਹੈ ਕਿ ਨਹੀਂ, ਉਤੋਂ ਟਾਵਰ ਦੀ ਕੱਚੀ ਕਬੂਤਰੀ ਆ ਆਪਣੀ। ਚੱਲ ਰੱਬ ਰੱਖ ਯਾਰ, ਕੋਈ ਦਿੱਕਤ ਵਾਲੀ ਗੱਲ। ਚਲੋ ਬਾਬੇ, ਰੱਤੀ ਦਾ ਆ ਗਈ ਲੈ। ਹਾਂ, ਬਹੁਤ ਸਿਆਣੀ, ਬਹੁਤ ਸਿਆਣੀ, ਛੱਡ ਕੇ ਨਾ ਕਬੂਤਰੀ ਨੂੰ ਆਪ ਆ ਗਈ। ਕੋਈ ਗੱਲ ਨਹੀਂ, ਇਹਨੂੰ ਲਾ ਦੂੰਗਾ ਮੈਂ ਆਪੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪੱਖਾ ਪੁੱਖਾ ਲੱਗਿਆ ਬਸ, ਸਾਰਾ ਕੁਝ ਓਕੇ। ਕਬੂਤਰੀ ਨੂੰ ਪਾਣੀ ਦੇ ਗਿਆ ਮੈਂ, ਗਰਮੀ ਬਹੁਤ ਆ, ਕੱਲ ਨੂੰ ਕਬੂਤਰੀ ਦੀ ਸੰਭਾਲ ਵੱਧ ਕਰਨੀ ਪਊ ਆਪਾਂ ਨੂੰ। ਮੈਟ ਮੂਟ ਗਿੱਲੇ ਕਰ ਰੱਖਿਆ ਬਈ ਆਪਾਂ ਨਾ, ਸਾਂਭ ਸੰਭਾਲ ਪਹਿਲਾਂ ਨਾਰਮਲ ਹੁੰਦੀ ਸੀ, ਗਰਮੀ ਦੀ ਸਾਂਭ ਸੰਭਾਲ ਬਹੁਤ ਔਖੀ ਹੈਗੀ। ਬਦਾਮ ਵੀ ਜਮਾਂ ਘਟਾ ਤੇ, ਗੱਪ ਨਹੀਂ ਮਾਰਦਾ ਤੁਹਾਨੂੰ, ਸਾਰੀ ਖੇੜੀ ਦੱਸ ਦਿੰਦਾ ਹਨਾ, ਕੋਈ ਲੁਕੋ ਨਹੀਂ ਵੀ ਆਪਣਾ। ਚਾਰ ਬਦਾਮ ਧਰੇ ਸੀ ਕਬੂਤਰੀ ਨੂੰ, ਚਾਰਾਂ ਚੋਂ ਤੜਕੇ ਉਹਨੇ ਸਾਢੇ ਤਿੰਨ, ਪੌਣੇ ਤਿੰਨ, ਪੌਣੇ ਤਿੰਨ ਕਿੰਨੇ ਹੁੰਦਾ, ਤਿੰਨ ਪੁਆਇੰਟ ਪੰਦਰਾਂ ਜਾਂ ਪੱਚੀ ਰੱਖ ਲਿਓ ਚੱਲ ਹਨਾ, ਉਸ ਹਿਸਾਬ ਦੇ ਮੈਨੂੰ ਸਵਾ ਤੇ ਪੌਣੇ ਦਾ ਹਿਸਾਬ ਕਿਤਾਬ ਨਹੀਂਗਾ। ਉਹਨੇ ਖਾਦੇ ਕਬੂਤਰੀ ਦੋ ਢਾਈ ਵਜੇ ਨੂੰ ਆਪਣੀ ਸਾਫ ਸੀ, ਚਲੋ ਗੱਲ ਚੰਗੀ ਹੈ। ਤੇ ਦਿਨ ਦੇ ਹਿਸਾਬ ਤੇ ਕਬੂਤਰੀ ਸੈੱਟ ਹੈ ਮੇਰੇ ਹਿਸਾਬ ਨਾਲ ਤਾਂ, ਬਾਕੀ ਫਿਰ ਰੱਬ ਜਾਣਦਾ ਜੀ। ਲਓ ਜੀ, ਮੋਟਰਸਾਈਕਲ ਕਰਾ ਲਿਆ ਓਕੇ ਰਿਪੋਰਟ ਦਾ ਵੀ ਨਹੀਂ, ਚਲਾਉਣ 'ਚ ਵੀ ਫਰਕ ਲੱਗਦਾ ਮਾੜਾ ਮੋਟਾ ਨਾ ਵੀ, ਸਹੀ ਹੈ ਰੇਸ ਰੂਸ ਨਾ ਬਈ।
ਨਹੀਂ ਸਹੀ ਹੁਣ ਤਾਂ ਤੇਲ ਵੀ ਘੱਟ ਖਾਊ ਉਹਨੇ।
ਇਹਦਾ ਮਗਲੈਲ ਮਗਲੂਲ ਪਵਾ ਤਾ ਇਹਦੇ 'ਚ, ਠੀਕ ਆ, ਤੇਲ ਵੀ ਘੱਟ ਖਾਊਗਾ, ਸੀਲਾਂ ਸੂਲਾਂ ਪਵਾ ਤਾ, ਸਾਰਾ ਕੰਮ ਓਕੇ ਰਿਪੋਰਟ ਕਰਾਤਾ। ਤੇ ਆਹ ਮੋਟਰਸਾਈਕਲ ਵੀ ਆਪਣਾ ਦੂਜਾ ਹਨਾ, ਜੈਡ ਬਲੈਕ ਆਪਣਾ, ਬਲੈਕ ਹੀ ਆ ਮੋਟਰਸਾਈਕਲ। ਤੇ ਹੁਣ ਪੰਨਾ ਲਾਲ ਜੀ ਤੋਂ ਬਰਗਰ ਖਾ ਲਗੇ, ਬਰਗਰ ਕਰ ਦੋ ਪੰਨਾ ਲਾਲ ਜੀ ਦੋ। ਸਤਿ ਸ੍ਰੀ ਅਕਾਲ ਜੀ।
It's burger time. ਹਾਂਜੀ, ਗਿਆਨੀ ਵੀ ਲਾ ਗਈ ਮੱਥੇ ਅਰਜਨ ਬਾਦਲ ਵਾਲਾ। ਹੋਰ ਬਰਗਰ ਬੁਰਗਰ ਖਾ ਲਓ ਜੀ। ਹਾਂਜੀ ਬਾਬੇ, ਕਰਾਲੀਆਂ ਬਈ ਤੇਲ ਦੀਆਂ ਟੈਂਕਾਂ ਫੁੱਲ। ਹਾਂ ਹੀ ਚੱਲਾਂਗੇ। ਕਰਾਲੀਆਂ ਤੇਲ ਦੀਆਂ ਟੈਂਕਾਂ ਫੁੱਲ ਤੇ ਖਿੱਚ ਦਿੰਦੇ ਆ ਘੋੜਿਆਂ ਨੂੰ ਆ ਪਿੰਡ ਨੂੰ ਹੁਣ ਆਪਾਂ। ਓ ਮਾਈ ਗੋਡ ਬਾਬਿਓ, ਆਪਾਂ ਟਾਈਮ ਰਹਿੰਦੇ ਆ ਗਏ ਬਈ। ਆਪਣੀ ਰੱਤੀ ਬਿੱਠੇ ਜੰਗਲੇ ਨਾਲ ਚੁੰਬੜੀ, ਜੇ ਨਾ ਆਉਂਦੇ ਹਨਾ ਤੇ ਬਿੱਲੀ ਬੁੱਲੀ ਖਾ ਸਕਦੀ ਸੀ ਇਹਨੂੰ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਲਾਈਟ ਭਜਾ ਕੇ ਹੁਣ ਫੜ ਲੈਨੇ ਇਹਨੂੰ ਆਪਾਂ। ਲਓ ਭਾਈ, ਰੱਤੀ ਫੜ ਲਈ ਤੇ ਇਹਨੂੰ ਛੱਡ ਦਈਏ ਬਈ ਖੁੱਡੇ 'ਚ। ਉਹ ਬਾਹਰ ਹੀ ਆ ਗਈ ਸੀ, ਵਾਪਸੀ ਮਾਰ ਗਈ ਬੈਕ ਪ੍ਰੈਸ਼ਰ। ਹਾਂਜੀ ਬਾਬੇ, ਆ ਗਏ ਘਰੇ ਬਈ, ਠੀਕ ਹੈ। ਤੇ ਹਾਂ, ਹੁਣ ਕਬੂਤਰ ਥੋੜ੍ਹਾ ਜਿਹਾ ਬਿੱਠਾਂ ਸੈੱਟ ਕਰਦਾ ਆਪਣਾ, ਪਰ ਬਿੱਠਾਂ ਬਰੀਕ ਬਾਲੀਆਂ ਮਾਰੀ ਜਾਂਦਾ। ਆਹ ਗੱਲ ਮਾੜੀ ਹੈ, ਬਿੱਠਾਂ ਦਾ ਪੀਲੀਆਂ ਕਰ ਚੱਲਿਆ, ਇਹਨੂੰ ਖੁੱਡੇ ਛੱਡ ਦਈਏ ਮੈਂ ਤਾਂ ਕਹਿਣਾ ਆਪਾਂ। ਲਓ ਜੀ, ਤੇ ਆਪਣੀ ਰੱਤੀ ਲੇਟ ਆਈ ਹਨਾ ਬਈ, ਵੈਸੇ ਇਹਨਾਂ ਦੇ ਮੂੰਹ ਹੈ ਨਹੀਂਗੇ, ਚਲੋ ਫਿਰ ਵੀ ਆਪਾਂ ਤਾਂ ਕਰ ਹੀ ਦਿੰਨੇ ਬਈ ਜਿੰਨੇ ਵਾਲੇ ਹੈਗੇ ਆ। ਆਇਆ ਖਾਲਾ ਲੈ, ਭੈੜੇ ਮੂੰਹ ਵਾਲੇ ਦਾਣੇ ਰੱਖਦੇ ਤੈਨੂੰ। ਤੇ ਓਕੇ ਆ। ਸਾਂਭਣ ਵਾਲੀ ਕਬੂਤਰੀ ਮਾੜੀ ਮੋਟੀ ਚੈੱਕ ਕਰ ਲਈਏ ਕੀ ਕਹਿੰਦੀ ਆ ਆਪਣੀ। ਇੱਕ ਮਿੰਟ। ਲਓ ਬਈ, ਇੱਕ ਆਪਣਾ ਲਾਈਟ ਵੀ ਨਹੀਂ ਕੰਮ ਨਿਬੜਨ ਦਿੰਦੀ। ਲੈ ਮੈਂ ਮਾੜਾ ਮੋਟਾ ਕਰਦਾ ਫਿਰਦਾ ਸੀ ਕਬੂਤਰਾਂ ਦਾ ਹਨਾ, ਕੋਈ ਨਾ ਕੋਈ ਬਈ ਉੱਤਾ ਥੱਲਾ ਕੁਛ ਨਾ ਕੁਛ ਦਿੰਦਾ ਫਿਰਦਾ ਸੀ, ਕੋਈ ਮਾੜਾ ਮੋਟਾ ਦੇਸੀ ਚੀਜ਼ਾਂ ਹਨਾ, ਜਿਵੇਂ ਲੱਸੀ ਲੁੱਸੀ ਕਹਿੰਦੇ ਹੁੰਦੇ ਆ ਲੋਕ, ਸੁਣਦੇ ਹੀ ਆਉਣੇ ਆਪਾਂ। ਤੇ ਤਾਂ ਕਰਕੇ ਪਹਿਲੇ ਦਿਨ ਟਰਾਈ ਕਰ ਰਹੇ ਹਾਂ ਵੈਸੇ ਆਪਾਂ ਇਹ ਚੀਜ਼ ਹਨਾ, ਜੇ ਕੋਈ ਰਿਜ਼ਲਟ ਮਿਲਿਆ ਤਾਂ ਜ਼ਰੂਰ ਦੱਸਾਂਗੇ ਤੁਹਾਨੂੰ ਵੀ। ਤੇ ਪਰ ਚੱਲਦੇ ਕੰਮ 'ਚ ਵਿਘਨ ਪੈ ਜਾਂਦੀ ਜਦੋਂ ਲਾਈਟ ਜਾ ਵੜਦੀ ਹੈ ਮੇਰੇ ਵੀਰੋ। ਚਲੋ ਕੋਈ ਨਾ ਵੀ ਫਲੈਸ਼ ਜਗਾਈ ਕਰਾਂ, ਕੰਮ ਧੰਦਾ ਨਿਬੇੜਾਂ ਮੈਂ। ਤੇ ਦੋ ਕਬੂਤਰ ਛੱਤੀ ਤੇ ਬੈਠਾ ਆਪਣੇ, ਉਹ ਵੀ ਲਾਵਾਂ ਨਾਲੇ। ਲਓ ਜੀ, ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ ਆਪਣਿਆਂ ਨੂੰ। ਆਇਓ ਆਇਓ ਆਇਓ। ਉਹ ਵਿੱਚ ਕੋਕਰੋਚ ਕਿੱਧਰ ਫਿਰਦਾ? ਇਹ ਸੁਖਜਿੰਦਰ ਵਾਲਾ ਬੱਚਾ ਤਾਂ ਸਿਆਣਾ ਹੀ ਬੜਾ ਬਾਬੇ ਯਾਰ, ਇਹਨੂੰ ਤਾਂ ਹੈਂਡ ਟ੍ਰੇਨ ਕਰਨ ਵਾਲਾ ਬੱਚੇ ਨੂੰ ਹਨਾ। ਦੇਖਿਓ, ਇਹ ਮੈਂ ਤੁਹਾਨੂੰ ਦੱਸਾਂ ਬਾਕੀ ਕਾਰਨ ਕੀ ਹੈ। ਕਾਰਨ ਤਾਂ ਹੈਗਾ ਇਹਨੂੰ ਪਾਣੀ ਨਹੀਂ ਪੀਤਾ ਇਹਨੇ, ਤਾਂ ਕਰਕੇ ਮੇਰੇ ਕੋਲ ਆਉਂਦਾ। ਆ ਦੇਖੋ, ਹੁਣ ਤੁਹਾਨੂੰ ਸੱਦ ਕੇ ਖਵਾਵਾਂ। ਆਇਆ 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 ਆਇਆ। ਵਾਹ, ਗੁੱਡ ਬੇਬੀ। ਉਹ ਹੁਣ ਡਰ ਗਿਆ। ਇੱਕ ਮਿੰਟ ਬਈ, ਇਹਨੂੰ ਪਾਣੀ ਪਿਆ ਦੇ। ਨੇ ਪਾਣੀ ਨਹੀਂ ਪੀਤਾ ਸੌ ਪਰਸੈਂਟ ਪਾਣੀ ਦੀ ਔੜ ਆ ਬੱਚੇ ਨੂੰ।